ਮੇਲਾ ਕਮਲੀਏ, ਲੁੱਟ ਦਾ ਮੇਲਾ ਲਾ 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 ਹੋ ਗਈ ਮੇਰੇ ਨਾਲ ਸਨੀ ਕਮਲਾ ਬੱਲੇ ਧਾਕੜ ਧਾਕੜ ਧਾਕੜ, ਆਹ ਦੇਖੋ ਪਤਾ ਲੱਗੂ।
ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਰੰਧਾਵਾ, ਗੁਰਮੀਤ ਰੰਧਾਵਾ, ਬਿੱਲਾ ਕਪੂਰਥਲਾ, ਪ੍ਰਤਾਪ ਰੰਧਾਵਾ ਤੇ ਜੱਸੀ ਸਾਡੇ ਕਹਿੰਦੇ ਪੰਜਾਬੀ ਜੰਕਸ਼ਨ ਵਾਲੇ। ਲੈ ਵੀ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ,
ਆਹ ਹੋਇਆ ਬੱਲੇ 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 ਘਾਂਗੇ ਵਾਲਾ। ਇਹ ਘਾਂਗੇ ਵਾਲਾ ਇਹ ਜੱਫੇ ਵੀ ਲਾਉਂਦਾ ਤੇ ਰਾਤ ਨੂੰ ਰੇਡ ਕਰਵਾਉਣਾ ਮੁੰਡੇ ਨੇ। ਧਾਕੜ ਗੋਗੜੀਆਂ ਵਾਲਾ ਐਨ ਸਿਰੇ ਦਾ ਜੱਫਾ ਲਾ ਗਿਆ। ਸਾਹਮਣੇ Kabaddi ਕਹਿੰਦੇ ਬਲਕਰਨ ਨੇ ਪਾ ਦਿੱਤੀ ਹੈ। ਬਲਕਰਨ ਕਲਿਆਣਾ ਵਾਲੇ ਦੀ ਪਈ ਹੋਈ Kabaddi. ਆਹ ਦੋਦੇ ਵਾਲਾ ਅਮਨਦੀਪ ਸਿੰਘ ਬਰਾੜ, ਸੰਦੀਪ ਦਾ ਵੀਰ ਤੇ ਬਲਕਰਨ, ਟੱਕਰ ਸਿਰੇ ਦੀ, ਜ਼ੋਰ ਲੱਗਿਆ ਹੋਇਆ। ਆਹ ਉਖੜ ਦੇ ਪੈਰ ਵੱਜਦੀਆਂ ਕੈਂਚੀਆਂ। ਕਲਿਆਣਾ ਵਾਲਾ ਆਹ ਸਿਰੇ ਦੀ ਖੇਡ ਲਗਾ ਰਿਹਾ। ਲਾਲਾ ਬਿਰਗਿਆ ਬਣੀਆਂ ਨੇ, ਮੱਲ ਵੱਡੇ ਆਇਆ ਇੰਗਲੈਂਡ ਦੇ ਵਿੱਚ, ਘਾਂਗੇ ਵਾਲੇ ਦੀ ਚਰਚਾ ਹੈ। ਆਹ ਟੱਕਰ ਦੁਨੀਆ ਦੀ ਸਿਰੇ ਦੀ ਟੱਕਰ ਹੈ। ਮੇਸ਼ੀ ਤੇ ਗੁਰਵਿੰਦਰ, ਮੇਸ਼ੀ ਤੇ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਆ ਕਾਂਗਾ। ਆਹ ਘਾਂਗੇ ਵਾਲਾ ਇਹ ਜੱਟ ਫੇਰ ਆ ਤਿਆਰ ਖੁੱਟੀ ਪਾਉਣ ਨੂੰ, ਆਹ ਬੱਲੇ ਬੱਲੇ ਕਰਵਾਉਣ ਨੂੰ। ਘਾਂਗੇ ਵਾਲਾ ਸਿਰਾ ਲਾ ਗਿਆ ਹੈ, ਸਿਰਾ ਲਾ, ਐਨ ਸਿਰੇ ਦੀ ਸਟਾਪ ਲਾਈਨ ਹੈ। ਸਾਹਮਣੇ ਧਾਕੜ ਤੇ ਰੁਪਿੰਦਰ ਦੇ ਦਰਮਿਆਨ ਮੁਕਾਬਲਾ ਹੈ। ਧਾਕੜ ਗੋਗੜੀਆਂ ਵਾਲਾ ਤੇ ਰੁਪਿੰਦਰ ਦੋਦੇ ਵਾਲਾ ਹੈ। ਟੱਕਰ ਸਿਰੇ ਦੀ ਹੈ, ਜ਼ੋਰ ਲੱਗਿਆ ਹੋਇਆ ਹੈ, ਮੁਕਾਬਲਾ ਸਖਤ ਹੈ। ਐਨ ਵੇਖਣਾ ਵੀ ਧਾਕੜ ਤੇ ਰੁਪਿੰਦਰ, ਟੱਕਰ ਸਿਰੇ ਦੀ ਕਹਿੰਦੇ ਬੱਲੇ ਬੱਲੇ ਬੱਲੇ। ਈਰਥ ਬੁੱਲੇ ਸਾਊਥ ਹਾਲ Kabaddi ਕਲੱਬ। ਮੈਂ ਪਹਿਲੇ ਆਖਿਆ ਸੀ ਵੀ ਇਹਦਾ ਨਾਂ ਨੋਟ ਕਰ ਲਿਓ, ਇੰਗਲੈਂਡ 'ਚ ਦੱਸ ਕੇ ਜਾਊ ਮੁੰਡਾ ਵੀ ਧਾਕੜ ਗੋਗੜੀਆਂ ਵਾਲਾ। ਆਹ ਚਾਰ ਜਾਫੀ ਤਿਆਰ ਨੇ, ਘਾਂਗੇ ਵਾਲੇ ਨਾਲ ਮੁਕਾਬਲਾ। ਆਹ ਜੱਟ ਦਾ ਮੁਕਾਬਲਾ ਦੱਸ ਹੁਣ ਕਿੱਥੇ ਹੈ। ਆਹ ਬੱਲੇ ਬੱਲੇ ਕਰਵਾਉਂਦਾ ਮੁੰਡਾ, ਸਿਰਾ ਲਾਉਂਦਾ, ਇੰਗਲੈਂਡ ਦਾ ਮੇਲਾ ਬਣਾਉਂਦਾ। ਕਹਿੰਦੇ ਮਾਨਕ ਸਾਹਮਣੇ ਨੌਜਵਾਨ ਬਲਕਰਨ ਨੇ Kabaddi ਪਾ ਦਿੱਤੀ ਹੈ।
ਲਓ ਸਾਹਮਣੇ ਕਹਿੰਦੇ ਬਲਕਰਨ Kabaddi ਪਾ ਰਿਹਾ ਹੈ ਕਲਿਆਣ ਸੁੱਖੇ ਦੀ ਧਰਤੀ ਦਾ। ਵਾਕਈ ਘਾਂਗੇ ਵਾਲਿਆ ਕਹਿੰਦੇ ਦੁਨੀਆ ਪਿਆਰ ਕਰਦੀ ਹੈ ਤੈਨੂੰ, ਵਾਕਈ ਪਿਆਰ ਕਰਦੀ ਹੈ ਘਾਂਗੇ ਵਾਲੇ ਨੂੰ। ਲਓ ਇੱਕ ਪਾਸੇ ਨੌਜਵਾਨ ਕਹਿੰਦੇ ਇਹ ਅਮਨਦੀਪ, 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 ਘੋੜਾ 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 ਤੋਦੇ ਵਾਲਾ।
ਇਹ ਵੀ ਪੱਕਾ ਜਾਫੀ ਹੈ, ਪੱਕਾ ਜਾਫੀ, ਪੱਕਾ ਜਾਫੀ ਵੀ ਜੱਫੇ ਲਾਉਂਦਾ, ਪਰ ਬਲਕਰਨ ਵੀ ਸਿਰਾ ਲਾ ਗਿਆ ਹੈ। ਬੱਲੇ ਬੱਲੇ ਕਰ
ਪਿੰਦੂ ਦੀ ਰੇਡ ਦੇ ਉੱਪਰ ਹੁਣ ਕਹਿੰਦੇ ਲੱਖਾ ਸਰਾਮਾ ਵਾਲਾ ਤਿਆਰ ਹੈ ਜਾਂ ਫਿਰ ਕਾਲੇ ਸੰਘਿਆਂ ਵਾਲਾ, ਉਹ ਵੇਖਾਂਗੇ ਇਸ ਵੇਲੇ। ਲੰਮ ਸਲਮਾ ਜਿਹਾ ਕੱਦ ਹੈ ਮੁੰਡੇ ਦਾ ਤੇ ਮੰਗੀ ਦਾ ਚੇਲਾ।
ਹਾਉ ਲੁੱਟ ਦਾ ਮੇਲਾ, ਮੰਗੀ ਦਾ ਚੇਲਾ ਕਮਲੀਏ, ਲੁੱਟ ਦਾ ਮੇਲਾ ਲਾ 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 ਹੋ ਗਈ ਮੇਰੇ ਨਾਲ। ਸ਼ਨੀ ਤੇ ਪਿੰਦੂ, ਸ਼ਨੀ ਤੇ ਪਿੰਦੂ, ਸ਼ਨੀ ਤੇ ਪਿੰਦੂ, ਸ਼ਨੀ ਤੇ ਪਿੰਦੂ।
Kabaddi kabaddi kabaddi.
ਸੁਖੀ ਬੈਂਡ ਦੀ ਟੀਮ ਦਾ, ਬਲਵਿੰਦਰ ਚੱਠੇ ਦੀ ਟੀਮ ਦਾ, ਜਗਤਾਰ ਕਟਵਾਰੇ ਤੇ ਪੰਮੇ ਤੇ ਸੱਤੇ ਮੇਸ਼ੇ ਕੁੰਨਰ ਦੀ ਟੀਮ ਦਾ ਸਰਦਾਰ ਹਰਭਜਨ ਸਿੰਘ ਜੀ ਭੱਜੀ ਖੀਰਾਵਾਲ ਵੀ ਸਾਡੇ ਦਰਮਿਆਨ ਪੁੱਜ ਚੁੱਕੇ ਨੇ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਭੱਜੀ ਭਾਜੀ ਦਾ ਆਪਾਂ ਜ਼ੋਰਦਾਰ ਤਾੜੀਆਂ ਮਾਰ ਕੇ ਸਵਾਗਤ ਕਰੀਏ, ਜਿਨ੍ਹਾਂ ਭਰਾਵਾਂ ਦੀ ਬਦੌਲਤ ਇੰਗਲੈਂਡ ਦੀ ਧਰਤੀ ਆਪਾਂ ਨੂੰ ਖੇਡ Kabaddi ਦੇਖਣ ਲਈ ਹੈ। ਹਾਂ ਮੰਗੀ, ਹਾਂ ਮੰਗੀ, ਹਾਂ ਮੰਗੀ, ਨਹੀਂ ਰੀਸਾਂ ਮਾਂ ਦੇ ਬਰੀ ਪੁੱਤ ਦੀਆਂ। ਇਹ ਵੀ ਕਹਿੰਦੇ ਕਈ ਸਾਲਾਂ ਤੋਂ ਦੋ ਹਜ਼ਾਰ ਤਿੰਨ ਚਾਰ ਤੋਂ ਖੋਤੀ ਪਾਈ ਆਉਂਦਾ ਜੱਟੋ, ਆਹ ਖੋਤੀ ਪਾਈ ਆਉਂਦਾ ਕਦੀ ਕੈਨੇਡਾ ਦੇ ਵਿੱਚ।
ਉਹ ਵੇਖ ਲਓ, ਉਹ ਵੇਖ ਲਓ, ਧਾਕੜ ਦੇ ਨਾਲ ਚੱਲਦਾ ਹੋਇਆ ਮੁਕਾਬਲਾ। ਬੱਲੇ ਧਾਕੜ, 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 ਆਹ ਵੇਖ ਲਓ।
ਪਤਾ ਲੱਗੂ ਇੰਗਲੈਂਡ ਦੇ ਵਿੱਚ ਵੀ ਧਾਕੜ ਗੋਗੜੀਆਂ ਵਾਲਾ ਹੋਇਆ ਹੈ। ਮੈਂ ਪਹਿਲੇ ਮੈਚ ਆਖਿਆ ਸੀ ਵੀ ਇੰਗਲੈਂਡ ਦੇ ਵਿੱਚ ਪਤਾ ਲੱਗੂ ਵੀ ਧਾਕੜ ਗੋਗੜੀਆਂ ਵਾਲਾ ਆਇਆ। ਬੱਲੇ ਬੱਲੇ ਕਰਵਾ ਦਿੱਤੀ ਹੈ।
ਆ ਕਹਿੰਦਾ ਹੋ ਜਾ ਤਕੜਾ ਨੌਜਵਾਨ, ਪੂਰਾ ਨਾਂ ਆ। ਉਹ ਵੇਖ ਲਓ, ਪਹਿਲੀ ਚੋਰੀ ਪਹਿਲੇ ਫਾਹੇ ਵਾਲੀ ਗੱਲ ਹੋ ਗਈ ਆ। ਉਧਰ ਘਾਂਗੇ ਵਾਲੇ ਨੇ ਕਹਿੰਦੇ ਧੱਕੜ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਤੇ ਸਮਾਂ ਪੈਂਤੀ ਸੈਕਿੰਡ, ਤੀਹ ਸੈਕਿੰਡ ਹੋ ਜਾਣਾ ਆ।
ਘਾਂਗੇ ਵਾਲੇ ਨੇ ਵਾਲਿਆ ਪਿੰਡਾਂ ਜੀ ਡੇਢ ਸੌ ਪਾਉਂਡ ਦਿੱਤਾ ਜਾਣਾ ਹੈ ਕਿ ਵੱਡਾ ਯੋਗਦਾਨ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਲਕਰਨ ਦੀ ਫੇਰ ਮੈਦਾਨ ਦੇ ਵਿੱਚ Kabaddi ਪੈ ਗਈ ਹੈ, ਬਲਕਰਨ ਕਲਿਆਣਾ ਵਾਲਾ। ਆਓ ਸੁੱਖੀ ਨਾਲ ਮੁਕਾਬਲਾ ਮੇਰੇ ਵੀਰੋ, ਇਸ ਵੇਲੇ ਵੇਖ ਰਹੇ ਵੀ ਸੁੱਖੀ ਕਾਖੜ, ਬੱਲੇ ਬੱਲੇ ਹਿੱਕ ਜ਼ੋਰ ਨਾਲ ਜਫਾ। ਨੰਬਰ ਈਰਥ ਬੁਲਟ ਸਾਊਥ ਹਾਲ Kabaddi ਕਲੱਬ ਦਾ ਸੁਰਿੰਦਰ ਮਾਨਕ ਉਹਨਾਂ ਦੀ, ਪਾਲੇ ਬਾਜਵੇ ਉਹਨਾਂ ਦੀ।
ਆਹ ਵੇਖ ਲਓ ਪ੍ਰੀਤ ਲੰਮਾ ਉੱਚਾ ਗੱਭਰੂ ਸੋਹਣਾ ਤੇ ਪਹਿਲੇ ਸਾਲ ਕਹਿੰਦੇ ਗੋਰਿਆਂ ਦੇ ਦੇਸ਼ ਦੇ ਵਿੱਚ ਆਇਆ ਤੇ ਅੱਜ ਪਤਾ ਲੱਗਣਾ ਆ ਮਾਂ ਖੇਡ Kabaddi ਦੇ ਮੁਕਾਬਲੇ ਵਿੱਚ ਘਾਗੇ ਵਾਲਾ ਬਿਲਕੁਲ ਪੂਰੀ ਤਿਆਰੀ ਦੇ ਵਿੱਚ ਆ। ਉਹ ਵੇਖ ਲਓ ਸਿੰਘ ਸਰਦਾਰ ਦਾ ਨਾਮ ਬਣਾਇਆ, ਡੇਢ ਸੌ ਪਾਉਂਡ ਦਾ ਮੇਰੇ ਖਿਆਲ ਜੱਫਾ ਆ ਇਹ।
ਆ ਡੇਢ ਸੌ ਪਾਉਂਡ ਦੀ ਗੱਲ ਹੋਣੀ ਹੈ। ਨੌਜਵਾਨ ਇਸ ਵੇਲੇ ਗੁਰਵਿੰਦਰ ਘਾਂਗੇ ਵਾਲਾ ਹੈ। ਬੱਲੇ ਬੱਲੇ ਕਰਵਾ ਗਿਆ ਭਿੰਦਾ ਜੀ, ਮਾਇਆ ਪਈ ਵੀ ਕਰਾ ਦਿਓ ਪਾਉਂਡ।
ਹਾਂਜੀ ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਣਾ ਤੇ Kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।